ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਨ ਹੈ, ਨਾਨਕ ਲਿਪਤ ਨ ਮਾਇਆ। ਦਇਆ ਕਰਣੰ ਦੁਖ ਹਰਣੰ, ਉਚਰਣੰ ਨਾਮ ਕੀਰਤਨ ਹੈ। ਦਇਆਲ ਪੁਰਖ ਭਗਵਨ ਹੈ, ਨਾਨਕ ਲਿਪਤ ਨ ਮਾਇਆ।
ਭਾਹੀ ਬਲੰਦੜੀ ਬੁਝ ਗਈ ਰਖੰਦੜਾ ਪ੍ਰਭ ਆਪ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਪੌੜੀ। ਜਾ ਪ੍ਰਭ ਪੈ ਦਇਆਲ ਨ ਵਿਆਪੈ ਮਾਇਆ। ਕੋਟ ਅਗਾ ਗੈ ਨਾਸ। ਹਰ ਇੱਕ ਧਿਆਇਆ। ਨਿਰਮਲ ਪੈ ਸਰੀਰ ਜਨ ਤੋਰੇ ਨਾਇਆ। ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ। ਮਨ ਤਨ ਪੈ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਨੌ ਤੇ ਸੱਤ ਸੌ ਦਸ ਅੰਗ ਦੇ ਉੱਤੇ ਸੁਭਾਏਮਾਨ ਸ਼ਲੋਕ ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਇਹ ਜਿਹੜਾ ਸ਼ਲੋਕ ਹੈ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ।
ਦਇਆ ਕਰਣ ਦੁੱਖ ਹਰਣੰ ਉਚਰਣ ਨਾਮ ਕੀਰਤਨ ਹੈ। ਕਹਿੰਦੇ ਜਿਹੜਾ ਪਰਮਾਤਮਾ ਉਹ ਸਾਰਿਆਂ ਤੇ ਦਇਆ ਕਰਨ ਵਾਲਾ ਹੈ। ਚਾਹੇ ਕੋਈ ਹੈ ਜਿਹੜਾ ਗੁਰੂ ਦੇ ਦਰ ਤੇ ਆ ਗਿਆ ਨਾ, ਜਿਹੜਾ ਗੁਰੂ ਦੇ ਕੋਲ ਆ ਗਿਆ, ਉਹ ਸਾਰਿਆਂ ਦੇ ਉੱਤੇ ਪਰਮਾਤਮਾ ਨੇ ਦਇਆ ਕਰਨੀ ਹੈ। ਦਇਆ ਕਰਣ ਦੁੱਖ ਹਰਣ, ਉਹ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਹੈ। ਪਰ ਕਦੋਂ? ਉਚਰਣ ਨਾਮ ਕੀਰਤਨ ਹੈ। ਜਦੋਂ ਕਹਿੰਦੇ ਉਹਦਾ ਕੀਰਤਨ ਗਾਵਾਂਗੇ, ਭਾਵ ਕਿ ਬਾਣੀ ਪੜਾਂਗੇ, ਬਾਣੀ ਦੇ ਉੱਤੇ ਅਮਲ ਕਰਾਂਗੇ, ਉਹਦੇ ਸਾਡੇ ਤੇ ਪਰਮਾਤਮਾ ਨੇ ਦਇਆ ਕਰ ਦੇਣੀ ਹੈ ਤੇ ਸਾਡੇ ਦੁੱਖ ਵੀ ਉਹਦੇ ਪਰਮਾਤਮਾ ਨੇ ਦੂਰ ਕਰ ਦੇਣੇ ਹੈ। ਪਰ ਸ਼ਰਤ ਜਿਹੜੀ ਹੈ, ਪਰਮਾਤਮਾ ਦਾ ਨਾਮ ਉਚਾਰਨਾ ਪੈਣਾ। ਉਚਰਣ ਨਾਮ ਕੀਰਤਨ ਹੈ। ਕੀਰਤਨ ਦਾ ਭਾਵ ਚਾਹੇ ਤੁਸੀਂ ਕੀਰਤਨ ਕਰੋ, ਚਾਹੇ ਕਥਾ ਵਿਚਾਰਾਂ ਕਰੋ, ਚਾਹੇ ਘਰ ਬੈਠ ਕੇ ਗੁਰਬਾਣੀ ਪੜ੍ਹੋ, ਇਹਦੇ ਵਿੱਚ ਫਰਕ ਨਹੀਂ ਹੈ। ਕਈਆਂ ਨੂੰ ਹੁੰਦਾ ਕਿ ਜਿਹੜਾ ਕੀਰਤਨ ਕਰਦਾ ਉਹ ਮਹਾਨ ਹੈ, ਜਿਹੜਾ ਕਥਾ ਕਰਦਾ ਉਹ ਮਹਾਨ ਹੈ। ਨਹੀਂ ਭਾਈ, ਸਾਰੇ ਆਪਾਂ ਇੱਕੋ ਹੀ ਆ। ਇਹ ਸਾਡੇ ਮਨਾਂ ਦੇ ਵਿੱਚ ਫਰਕ ਹੁੰਦਾ। ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜਾ ਬੰਦਾ ਉਸ ਪਰਮਾਤਮਾ ਦੇ ਨਾਲ ਜੁੜਦਾ ਹੈ ਨਾ, ਉਹਦੇ ਤੇ ਕਹਿੰਦੇ ਦਇਆ ਕਰਦਾ ਪਰਮਾਤਮਾ, ਉਹਦੇ ਦੁੱਖ ਵੀ ਦੂਰ ਕਰ ਦਿੰਦਾ। ਦਇਆਲ ਪੁਰਖ ਭਗਵਾਨੈ ਨਾਨਕ ਲਿਪਤ ਨਾ ਮਾਇਆ। ਕਹਿੰਦੇ ਜਦੋਂ ਪਰਮਾਤਮਾ ਸਾਡੇ ਤੇ ਖੁਸ਼ ਹੋ ਗਿਆ, ਦਇਆਲ ਪੁਰਖ ਭਗਵਾਨ ਨਾਨਕ ਲਿਪਤ ਨਾ ਮਾਇਆ, ਕਹਿੰਦੇ ਫਿਰ ਉਹ ਮਾਇਆ 'ਚ ਚਿੰਬੜਦਾ ਨਹੀਂ, ਮਾਇਆ ਦੇ ਵਿੱਚ ਲਿਬੜਦਾ ਨਹੀਂ ਇਨਸਾਨ। ਕਦੋਂ? ਜਦੋਂ ਪਰਮਾਤਮਾ ਦੇ ਨਾਲ ਅਸੀਂ ਮਿਲ ਜਾਂਗੇ। ਤੇ ਗੁਰੂ ਸਾਹਿਬ ਕਹਿੰਦੇ ਆ ਦਇਆਲ ਪੁਰਖ, ਜਦੋਂ ਉਹ ਸਾਡੇ ਤੇ ਦਇਆਲ ਹੋ ਗਿਆ, ਖੁਸ਼ ਹੋ ਗਿਆ, ਕੌਣ? ਭਗਵਾਨ ਹੈ ਪਰਮਾਤਮਾ। ਨਾਨਕ ਲਿਪਤ ਨਾ ਮਾਇਆ, ਕਹਿੰਦੇ ਉਹ ਫਿਰ ਮਾਇਆ ਦੇ ਵਿੱਚ ਲਿਬੜਦਾ ਨਹੀਂ ਇਨਸਾਨ। ਹੁਣ ਮਾਇਆ ਕਿਹੜੀ ਹੈ? ਗੁਰੂ ਸਾਹਿਬ ਕਹਿੰਦੇ ਐ, ਗੁਰੂ ਅਮਰਦਾਸ ਮਹਾਰਾਜ, ਲਿਵ ਛੁੜ ਕੇ ਲੱਗੀ ਤ੍ਰਿਸ਼ਨਾ ਮਾਇਆ ਅੰਮਰ ਵਰਤਾਇਆ। ਕਹਿੰਦੇ ਜਦੋਂ ਅਸੀਂ ਮਾਂ ਦੇ ਗਰਭ 'ਚ ਸੀ ਨਾ, ਉਦੋਂ ਕਹਿੰਦੇ ਸਾਡੀ ਲਿਵ ਪਰਮਾਤਮਾ ਦੇ ਨਾਲ ਜੁੜੀ ਹੋਈ ਸੀ। ਜਦੋਂ ਕਹਿੰਦੇ ਸਾਡਾ ਜਨਮ ਹੋਇਆ, ਉਦੋਂ ਸਾਡਾ ਜਿਹੜਾ ਮਨ ਸੀ ਸਾਡਾ ਉਧਰ ਨੂੰ ਜੁੜ ਗਿਆ ਮਾਇਆ ਵੱਲ ਨੂੰ। ਮਾਇਆ ਕਿਹੜੀ ਹੈ? ਜਿਹੜੀ ਸਾਨੂੰ ਪਰਮਾਤਮਾ ਦੇ ਨਾਲੋਂ ਤੋੜ ਦੇ। ਪੈਸਾ ਨਹੀਂ ਮਾਇਆ, ਜਿਹੜੀ ਚੀਜ਼ ਸਾਨੂੰ ਪਰਮਾਤਮਾ ਦੇ ਨਾਲੋਂ ਤੋੜ ਦੇ, ਗੁਰੂ ਸਾਹਿਬ ਕਹਿੰਦੇ ਇਹ ਅਸਲ 'ਚ ਮਾਇਆ ਹੁੰਦੀ ਹੈ। ਭਾਹੇ ਬਲੰਦੜੀ ਬੁੱਝ ਗਏ ਰਖੰਦੜੋ ਪ੍ਰਭ ਆਪ। ਭਾਹੇ ਕਹਿੰਦੇ ਅੱਗ ਨੂੰ, ਕਹਿੰਦੇ ਜਿਹੜੀ ਅੱਗ ਸਾਡੇ ਅੰਦਰ ਲੱਗ ਰਹੀ ਹੈ ਨਾ, ਕਹਿੰਦੇ ਇਹ ਕਦੇ ਨਹੀਂ ਬੁੱਝਦੀ। ਜੇ ਹੁਣ ਅੱਗ ਦੇ ਉੱਤੇ ਅਸੀਂ ਲੱਕੜਾਂ ਪਾਈ ਜਾਈਏ, ਲੱਕੜਾਂ ਪਾਈ ਜਾਈਏ, ਅੱਗ ਕਦੇ ਕਹਿੰਦੀ ਹੈ ਕਿ ਮੈਂ ਰੱਜ ਗਈ ਹਾਂ? ਸਾਡੇ ਅੰਦਰ ਜਿਹੜੀ ਤ੍ਰਿਸ਼ਨਾ ਰੂਪੀ ਅੱਗ ਹੈ ਨਾ, ਕਹਿੰਦੇ ਉਹ ਨਹੀਂ ਰੱਜਦੀ ਕਦੇ। ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਕਦੇ ਰੰਗ ਤਮਾਸ਼ੇ ਵੇਖ ਵੇਖ ਕੇ ਰੱਜੀਆਂ ਨੇ? ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਕਿਸੇ ਦੀ ਨਿੰਦਿਆ ਚੱਲ ਰਹੀ ਹੋਵੇ, ਸਾਡੇ ਕੰਨ ਰੱਜੇ ਐ? ਸਾਡੀ ਉਸਤਤ ਕੋਈ ਕਰ ਰਿਹਾ ਹੋਵੇ, ਕੰਨ ਰੱਜੇ ਐ ਕਦੇ? ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਾਦੀ ਜੀਭ ਨ ਰੱਜੀਐ ਕਰ ਭੋਗ ਵਿਲਾਸੇ। ਕਹਿੰਦੇ ਆ ਜੀਭ ਹੈ, ਦੋ ਇੰਚ ਦਾ ਟੁਕੜਾ ਹੈ, ਕਹਿੰਦੇ ਇਹ ਖਾ ਪੀ ਕੇ ਰੱਜ ਗਈ ਕਦੇ? ਨਹੀਂ ਰੱਜੀ। ਸਾਦੀ ਜੀਭ ਨ ਰੱਜੀਐ ਕਰ ਭੋਗ ਵਿਲਾਸੇ, ਨੱਕ ਨ ਰੱਜਾ ਵਾਸ ਲੈ ਦੁਰਗੰਧ ਸਵਾਸੇ। ਕਹਿੰਦੇ ਨੱਕ ਵੀ ਨਹੀਂ ਰੱਜਿਆ ਸੁਗੰਧੀਆਂ ਲੈ ਲੈ ਕੇ। ਨੱਕ ਨ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕਹਿੰਦੇ ਰੱਜ ਕੇ ਕੋਈ ਇਹ ਸੰਸਾਰ ਤੇ ਜਿਉ ਨਹੀਂ ਸਕਿਆ। ਜੇ ਬੰਦੇ ਦੀ ਨੱਬੇ ਸਾਲਾਂ ਦੀ, ਸੌ ਸਾਲ ਦੀ ਉਮਰ ਆ, ਉਹ ਵੀ ਕਹਿੰਦਾ ਮੈਂ ਜੇ ਹੋਰ ਥੋੜਾ ਚਿਰ ਜਿਉ ਲਾਂ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਥੇ ਰੱਜਿਆ ਤੇ ਕੋਈ ਵੀ ਨਹੀਂ, ਪਰ ਜੇ ਗੁਰੂ ਦੇ ਨਾਲ ਪੈ ਗਿਆ ਪਿਆਰ, ਫਿਰ ਭਾਹੇ ਬਲੰਦੜੀ ਬੁੱਝ ਗਏ ਰਖੰਦੜੋ ਪ੍ਰਭ ਆਪ। ਕਹਿੰਦੇ ਜਿਹੜੀ ਅੰਦਰ ਤ੍ਰਿਸ਼ਨਾ ਦੀ ਅੱਗ ਲੱਗ ਰਹੀ ਹੈ ਨਾ, ਕਹਿੰਦੇ ਉਦੇ ਬੁਝਣੀ ਹੈ ਜਿੱਦੇ ਪਰਮਾਤਮਾ ਦੇ ਨਾਲ ਜੁੜ ਗਏ। ਭਾਹੇ ਬਲੰਦੜੀ ਬੁੱਝ ਗਏ ਰਖੰਦੜੋ ਪ੍ਰਭ ਆਪ, ਪਰਮਾਤਮਾ ਨੇ ਫਿਰ ਆਪ ਰੱਖ ਲੈਣਾ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਮੇਦਨੀ ਦਾ ਭਾਵ ਹੁੰਦਾ ਧਰਤੀ, ਕਿ ਜਿਸ ਪਰਮਾਤਮਾ ਨੇ ਆ ਧਰਤੀ ਸਾਜੀ ਹੈ ਨਾ ਸਾਰੇ, ਕਹਿੰਦੇ ਉਹਦਾ ਸਿਮਰਨ ਕਰਿਆ ਕਰੀਏ ਅਸੀਂ, ਉਹਨੂੰ ਜਪਿਆ ਕਰੀਏ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ, ਉਹਨੂੰ ਕਿਹਾ ਕਰੀਏ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਕਹਿੰਦੇ ਉਹਦਾ ਜਾਪ ਕਰਿਆ ਕਰੀਏ ਅਸੀਂ, ਤੇ ਹੋਰ ਇਹ ਜਾਪ ਕਰਨ ਲੱਗੇ ਜੀ। ਅੱਜ ਅਸੀਂ ਪਰਮਾਤਮਾ ਨੂੰ ਛੱਡ ਚੁੱਕੇ ਆ। ਅੱਗੇ ਗੁਰੂ ਸਾਹਿਬ ਕਹਿੰਦੇ ਪੌੜੀ, ਪੌੜੀ ਜਿਹੜੀ ਹੁੰਦੀ ਹੈ, ਜੇ ਅਸੀਂ ਕੋਠੇ ਤੇ ਚੜ੍ਹਨਾ ਹੋਵੇ ਨਾ, ਪੌੜੀ ਦੇ ਰਾਹੀਂ ਚੜ੍ਹਿਆ ਜਾਂਦਾ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਜੇ ਪ੍ਰਮਾਤਮਾ ਦੇ ਨਾਲ ਮਿਲਣਾ ਹੈ ਨਾ, ਇੱਕੋ ਲਖਤ ਨਾ ਕਹੀ ਕਿ ਮੈਂ ਉੱਪਰਲੀ ਪੌੜੀ ਤੇ ਚੜ੍ਹ ਗਿਆ, ਕੱਲੇ ਕੱਲੇ ਡੰਡੇ ਰਾਹੀਂ ਚੜ੍ਹਨਾ ਪੈਣਾ ਪੌੜੀ। ਜਾ ਪ੍ਰਭ ਭਏ ਦਇਆਲ ਨਾ ਵਿਆਪੇ ਮਾਇਆ। ਜਦੋਂ ਗੁਰੂ ਸਾਡੇ ਤੇ ਖੁਸ਼ ਹੋ ਜਾਣਾ ਹੈ ਨਾ, ਜਾ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ, ਫਿਰ ਮਾਇਆ ਨੇ ਸਾਡਾ ਕੁਝ ਨਹੀਂ ਵਿਗਾੜਨਾ ਜੀ। ਫਿਰ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਫਿਰ ਉਹ ਦਾਸੀ ਬਣ ਜਾਣੀ ਹੈ ਮਾਇਆ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਫਿਰ ਉਹਨਾਂ ਦੇ ਕੰਮ ਸਵਾਰਦੀ ਹੈ। ਪਰ ਜਦੋਂ ਅਸੀਂ ਇਹੀ ਮਾਇਆ ਨੂੰ ਮਾੜਿਆਂ ਕੰਮਾਂ 'ਚ ਵਰਤਦੇ ਆ, ਫਿਰ ਸਾਡੇ ਸਰੀਰ ਨੂੰ ਵੀ ਖਰਾਬ ਕਰ ਦਿੰਦੀ ਹੈ ਜੀ। ਜਾ ਪ੍ਰਭ ਭਏ ਦਇਆਲ ਨਾ ਵਿਆਪੈ ਮਾਇਆ, ਕੋਟ ਅੱਗਾ ਗਏ ਨਾਸ ਹਰ ਇੱਕ ਧਿਆਇਆ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕੋਟ ਅੱਗਾ ਗਏ ਨਾਸ ਹਰ ਇੱਕ ਧਿਆਇਆ। ਜਿਹੜੇ ਕਰੋੜਾਂ ਨਾ ਸਾਡੇ ਅੰਦਰ ਪਾਪ ਨੇ ਨਾ, ਉਹ ਨਾਸ ਹੋ ਜਾਣਗੇ। ਕਦੋਂ? ਹਰ ਇੱਕ ਧਿਆਇਆ। ਜਿੱਦੇ ਇੱਕ ਪਰਮਾਤਮਾ ਨੂੰ ਸਿਮਰ ਲਿਆ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਕਹਿੰਦੇ ਜਦੋਂ ਇੱਕ ਨੂੰ ਸਿਮਰ ਲਿਆ ਨਾ, ਕੋਟ ਅੱਗਾ ਗਏ ਨਾਸ ਹਰ ਇੱਕ ਧਿਆਇਆ। ਇੱਕ ਪਰਮਾਤਮਾ ਨੂੰ ਸਿਮਰੀਏ, ਸਾਡੇ ਅੰਦਰ ਕਰੋੜਾਂ ਪਾਪ ਜਿਹੜੇ ਐ ਉਹ ਵੀ ਨਾਸ ਹੋ ਜਾਣਗੇ, ਉਦਾਂ ਹੀ ਨਾਸ ਹੋ ਜਾਣਗੇ ਜਿੱਦੇ ਅਸੀਂ ਇੱਕ ਦੇ ਨਾਲ ਜੁੜ ਗਏ। ਗੁਰੂ ਸਾਹਿਬ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਕਿ ਜਿਹੜਾ ਪੱਕਾ ਹੈ ਨਾ, ਉਹ ਸਾਡੀ ਮਰਨ ਤੋਂ ਬਾਅਦ ਵੀ ਵਾਹ ਨਹੀਂ ਛੱਡਦਾ। ਉਹਨੇ ਸਾਡੇ ਸਾਰੇ ਜਿੰਨੇ ਵੀ ਪਾਪ ਸਾਡੇ ਅੰਦਰ ਇਕੱਠੇ ਹੋਏ ਐ, ਸਾਰਿਆਂ ਨੂੰ ਖਤਮ ਕਰ ਦੇਣਾ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ। ਆ ਜਿਹੜਾ ਸਰੀਰ ਹੈ ਨਾ, ਇਹ ਕਹਿੰਦੇ ਨਿਰਮਲ ਹੋ ਜਾਣਾ ਕਦੋਂ? ਜਨ ਧੂਰੀ ਨਹਾਇਆ। ਇੱਥੇ ਆਪਾਂ ਸਾਰੇ ਬੈਠੇ ਆ ਨਾ, ਇਹ ਸੰਗਤ ਹੈ, ਇੱਥੇ ਪਿਆਰਿਆਂ ਦੀ ਸੰਗਤ ਦੇ ਵਿੱਚ ਧੂੜੀ ਦੇ ਵਿੱਚ ਇਸ਼ਨਾਨ ਕੀਤਾ ਜਾ ਰਿਹਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਰਾਮਦਾਸ ਸਰੋਵਰ ਨਹਾਤੇ ਤਿਨ ਉਤਰੇ ਪਾਪ ਕਮਾਤੇ। ਕਿ ਜਦੋਂ ਰਾਮ ਦੇ ਦਾਸਾਂ ਦੇ ਸਰੋਵਰ 'ਚ ਇਸ਼ਨਾਨ ਕੀਤਾ ਨਾ, ਉਦੋਂ ਸਾਡੇ ਸਾਰੇ ਦੇ ਸਾਰੇ ਰੋਗ ਦੂਰ ਹੋ ਜਾਣਗੇ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਆ, ਨਿਰਮਲ ਭਏ ਸਰੀਰ, ਕਿ ਪਵਿੱਤਰ ਹੋ ਜਾਣਾ ਸਰੀਰ। ਕਦੋਂ? ਜਨ ਧੂਰੀ ਨਹਾਇਆ। ਜਦੋਂ ਗੁਰਸਿੱਖਾਂ ਦੀ ਧੂੜੀ 'ਚ ਇਸ਼ਨਾਨ ਕੀਤਾ, ਕਹਿੰਦੇ ਆ ਸਰੀਰ ਪਵਿੱਤਰ ਹੋ ਜਾਣਾ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਕਹਿੰਦੇ ਜਿਹੜਾ ਮਨ ਹੈ ਤੇ ਤਨ ਹੈ, ਇਹ ਰੱਜੇ ਨਹੀਂ ਕਦੇ, ਇਹ ਰੱਜਦੇ ਵੀ ਨਹੀਂ। ਪਰ ਰੱਜ ਕਦੋਂ ਆਉਣਾ? ਮਨ ਤਨ ਭਏ ਸੰਤੋਖ। ਸੰਤੋਖ ਦਾ ਭਾਵ ਹੁੰਦਾ ਰੱਜ ਜਾਣਾ। ਕਦੋਂ ਰੱਜਿਆ ਜਾਣਾ? ਪੂਰਨ ਪ੍ਰਭ ਪਾਇਆ। ਪੂਰਨ ਕਿਹਨੂੰ ਕਹਿੰਦੇ ਆ? ਪਰਮੇਸ਼ਰ ਨੂੰ। ਕਿ ਜਿੱਦੇ ਪਰਮੇਸ਼ਰ ਨੂੰ ਪਾ ਲਿਆ ਨਾ ਅਸੀਂ ਨੇ, ਉਹਦੇ ਸਾਡਾ ਮਨ ਵੀ ਰੱਜ ਜਾਣਾ, ਉਹਦੇ ਸਾਡਾ ਤਨ ਵੀ ਰੱਜ ਜਾਣਾ। ਮਨ ਤੇ ਅਸੀਂ ਬੜਾ ਕੁਝ ਲਾਉਂਦੇ ਆ, ਕਹਿੰਦੇ ਮਨ ਇਹਦੇ ਅੰਦਰੋਂ ਫਿਰ ਖੁਸ਼ਬੂਆਂ ਆਉਣ ਲੱਗ ਜਾਣਗੀਆਂ। ਤਨ ਦੇ ਉੱਤੇ ਬੜਾ ਕੁਝ ਮਲਦੇ ਆ, ਤਨ ਦੇ ਵਿੱਚੋਂ ਵੀ ਖੁਸ਼ਬੂਆਂ ਆਉਣ ਲੱਗ ਜਾਣਗੀਆਂ। ਕਹਿੰਦੇ ਫਿਰ ਬਾਹਰੋਂ ਕੁਛ ਲਾਉਣ ਦੀ ਲੋੜ ਨਹੀਂ ਪੈਣੀ, ਕਹਿੰਦੇ ਫਿਰ ਅੰਦਰੋਂ ਹੀ ਤੇਰੇ ਉਹ ਖੁਸ਼ਬੂਆਂ ਪੈਦਾ ਹੋ ਜਾਣਗੀਆਂ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ।
ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਕਹਿੰਦੇ ਅਠਾਹਠ ਤੀਰਥਾਂ ਤੇ ਦਰਸ਼ਨ ਹੋ ਜਾਣਗੇ। ਕਦੋਂ? ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਜਿੱਦੇ ਪੂਰੇ ਪ੍ਰਭੂ ਨੂੰ ਪਾ ਲਿਆ, ਇਹ ਸਮਝ ਲਿਓ ਕਿ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਿਆ ਏ। ਤਰੇ ਕੁਟੰਬ ਸੰਗ ਲੋਗ ਕੁੱਲ ਸਵਾਇਆ। ਜਿੱਦੇ ਗੁਰੂ ਨੇ ਸਾਡੇ ਤੇ ਕਿਰਪਾ ਕਰਤੀ, ਉਹਦੇ ਹੋਣਾ ਕੀ ਹੈ? ਤਰੇ ਕੁਟੰਬ, ਕੁਟੰਬ ਕਹਿੰਦੇ ਆ ਸਾਰੇ ਮਿੱਤਰਾਂ ਦੋਸਤਾਂ ਨੂੰ ਜਿਹੜੇ ਸਾਡੇ ਨਾਲ ਜੁੜੇ ਹੁੰਦੇ ਆ, ਪਰਿਵਾਰ ਨੂੰ ਕਹਿੰਦੇ ਕੁਟੰਬ। ਤਰੇ ਕੁਟੰਬ ਸੰਗ ਲੋਗ, ਜਿਹੜੇ ਨਾਲ ਜੁੜ ਜਾਣਗੇ ਉਹਦੇ ਕੁੱਲ ਸਵਾਇਆ। ਕਹਿੰਦੇ ਸਾਡੇ ਸਰੀਰ ਦੇ ਗਿਆਨ ਇੰਦਰੇ, ਸਾਡੇ ਸਰੀਰ ਦੇ ਕਰਮ ਇੰਦਰੇ ਉਹ ਵੀ ਤਰ ਜਾਣਗੇ, ਜਿਹੜੇ ਨਾਲ ਜੁੜਨਗੇ ਉਹ ਵੀ ਇਸ ਭਵ ਸਾਗਰ ਤੋਂ ਤਰ ਜਾਣਗੇ। ਜਿਵੇਂ ਸਿਆਣਿਆਂ ਨੇ ਕਿਹਾ ਨਾ, ਕਹਿੰਦੇ ਲੱਕੜ ਦੇ ਨਾਲ ਲੱਗ ਕੇ ਲੋਹਾ ਵੀ ਤਰ ਜਾਂਦਾ ਹੈ, ਪਰ ਜੇ ਅਸੀਂ ਸੰਤਾਂ ਦੇ ਨਾਲ, ਸੰਤਾਂ ਦੇ ਪਿਆਰਿਆਂ ਦੇ ਨਾਲ ਲੱਗ ਜਾਂਗੇ ਤਾਂ ਅਸੀਂ ਵੀ ਤਰ ਜਾਂਗੇ। ਇੱਥੇ ਗੁਰੂ ਸਾਹਿਬ ਕਹਿੰਦੇ ਤਰੇ ਕੁਟੰਬ, ਜਿਹੜਾ ਪਰਿਵਾਰ ਹੈ ਸਾਡਾ ਉਹ ਵੀ ਤਰ ਜਾਣਾ। ਸੰਗ ਲੋਗ, ਜਿਹੜੇ ਤੇਰੇ ਨਾਲ ਲੱਗੇ ਹੋਏ ਗਵਾਂਢੀ ਸੀ, ਲੋਗ ਸੀ, ਉਹ ਵੀ ਤਰ ਜਾਣਗੇ। ਕੁੱਲ ਸਵਾਇਆ, ਤੇਰੀਆਂ ਕੁਲਾਂ ਵੀ ਤਰ ਜਾਣਗੀਆਂ, ਤੇਰੇ ਅੰਦਰਲੇ ਗਿਆਨ ਇੰਦਰੇ ਕਰਮ ਇੰਦਰੇ ਉਹ ਵੀ ਕਹਿੰਦੇ ਤਰ ਜਾਣਗੇ। ਪਰ ਹੋਣਾ ਉਦੋਂ ਏ ਜਦੋਂ ਇੱਕ ਪਰਮਾਤਮਾ ਨੂੰ ਸਿਮਰਾਂਗੇ, ਜਿੱਦੇ ਇੱਕ ਦੇ ਨਾਲ ਜੁੜ ਗਏ ਉਹਦੇ ਸਾਰਾ ਕੁਝ ਵਧੀਆ ਬਣ ਜਾਣਾ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ, ਤਰੇ ਕੁਟੰਬ ਸੰਗ ਲੋਗ ਕੁੱਲ ਸਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।